ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਹੁਣ ਆਪਾਂ ਗੱਲ ਕਰਾਂਗੇ ਡਾਕਟਰ ਬਲਵੀਰ ਸਿੰਘ ਜੀ ਦੀ। ਪਰ ਦੂਜਾ ਮਾਮਲਾ ਉਹਨਾਂ ਦੇ ਉੱਤੇ ਜਿਹੜਾ ਹੁਣ ਇਸ ਵਕਤ ਚੱਲ ਰਿਹਾ ਹੈ, ਉਹ ਇਹ ਹੈ, ਪਰ ਇਸ ਤੋਂ ਪਹਿਲਾਂ ਦੱਸ ਦਈਏ ਕਿ ਉਹਨਾਂ ਦੇ ਉੱਤੇ ਪਹਿਲਾਂ ਵੀ ਇੱਕ ਕੁੱਟਮਾਰ ਦਾ ਮਾਮਲਾ ਸੀ, ਉਹ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਉਦੋਂ ਵੀ ਉਹਨਾਂ ਨੂੰ ਸਜ਼ਾ ਹੋ ਗਈ ਸੀ, ਪਰ ਉਸ ਸਜ਼ਾ ਦੇ ਉੱਤੇ ਸਟੇ ਲੱਗ ਜਾਂਦੀ ਹੈ ਤੇ ਉਦੋਂ ਲੱਗਦਾ ਵੀ ਸੀ ਕਿ ਮੰਤਰੀ ਸਾਹਿਬ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਜਾ ਸਕਦੀ ਹੈ। ਹੁਣ ਮਾਮਲਾ ਜਿਹੜਾ ਇਸ ਵਾਰ ਉਹਨਾਂ ਦੇ ਨਾਲ ਜੁੜਿਆ ਹੈ, ਉਹ ਹੋਰ ਵੀ ਜ਼ਿਆਦਾ ਗੰਭੀਰ ਹੋ ਗਿਆ ਹੈ, ਕਿਉਂਕਿ ਇੱਕ ਮਹਿਲਾ ਨੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਨੇ ਜਿਹੜੇ ਉਹ ਡਾਕਟਰ ਬਲਵੀਰ ਸਿੰਘ ਉੱਤੇ ਲਾਏ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਜੇ ਤਾਂ ਸਰੀਰਕ ਸ਼ੋਸ਼ਣ ਦਾ ਇਲਜ਼ਾਮ ਪਠਾਣ ਮਾਜਰਾ ਤੇ ਲੱਗਦਾ ਹੈ ਤੇ ਉਹਦੇ ਮਗਰ ਤਾਂ ਲਾ ਦਿੱਤੇ ਜਾਂਦੇ ਆ ਐਨਕਾਊਂਟਰ ਸਪੈਸ਼ਲਿਸਟ ਵਿਕਰਮਜੀਤ ਸਿੰਘ ਬਰਾੜ ਹੋਰੀਂ, ਥਾਂ ਥਾਂ ਛਾਪੇਮਾਰੀ ਕੀਤੀਆਂ ਜਾਂਦੀਆਂ ਤੇ ਉਹਨਾਂ ਦੀ ਘਰਵਾਲੀ ਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਜੋ ਕੁਝ ਵੀ ਹੋਇਆ ਉਹ ਆਪ ਸਭ ਨੇ ਦੇਖਿਆ ਹੀ ਹੈ, ਬਹੁਤ ਜ਼ਿਆਦਾ ਖਿਲਾਰਾ ਪਿਆ ਸੀ। ਫਿਰ ਮੀਡੀਆ 'ਚ ਗੱਲ ਪਹੁੰਚਦੀ ਹੈ ਤੇ ਤਾਂ ਜਾ ਕੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਬੰਦਿਆਂ ਨੂੰ ਉਸ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ, ਪੁਲਿਸ ਦਾ ਪਹਿਰਾ ਲਾ ਦਿੱਤਾ ਜਾਂਦਾ ਹੈ ਬਾਹਰ। ਤੇ ਜੇ ਇੱਥੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਡਾਕਟਰ ਬਲਵੀਰ ਸਿੰਘ ਹੋਰਾਂ ਦੇ ਉੱਤੇ ਲੱਗਦੇ ਹੈ ਤਾਂ ਉਸ ਸੰਦਰਭ ਦੇ ਵਿੱਚ ਜਿਹੜਾ ਆ ਉਹ ਹੁਣ ਕਿੰਨੀ ਕੁ ਸ਼ਿੱਦਤ ਦੇ ਨਾਲ ਪੰਜਾਬ ਪੁਲਿਸ ਕਾਰਵਾਈ ਕਰਦੀ ਹੈ, ਇਹ ਦੇਖਣਾ ਹੋਵੇਗਾ। ਹੁਣ ਹੋਇਆ ਕੀ ਅਸਲ ਦੇ ਵਿੱਚ, ਤੁਹਾਨੂੰ ਯਾਦ ਹੈ ਕਿ ਕੁਝ ਸਮਾਂ ਪਹਿਲਾਂ ਜਿਹੜਾ ਉਹ ਪਟਿਆਲੇ ਦੇ ਵਿੱਚ ਇੱਕ ਬੀਬੀ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਹੀ ਜ਼ਿਲ੍ਹੇ ਦੀ ਮਹਿਲਾ ਆਗੂ, ਇੱਕ ਧਰਨਾ ਲਾਉਂਦੀ ਹੈ ਦਫ਼ਤਰ ਦੇ ਅੱਗੇ, ਪੁਲਿਸ ਦਫ਼ਤਰ ਦੇ ਅੱਗੇ ਉਹ ਧਰਨਾ ਲਾਉਂਦੀ ਹੈ। ਕਿਹੜੀ ਗੱਲੋਂ ਲਾਇਆ ਸੀ ਉਹਨੇ ਧਰਨਾ? ਤੇ ਉਹ ਗੱਲ ਇਹ ਸੀ ਕਿ ਮੋਬਾਈਲ ਸ਼ਾਪ ਦੇ ਉੱਤੇ ਉਹ ਆਪਣਾ ਮੋਬਾਈਲ ਰਿਪੇਅਰ ਕਰਵਾਉਣ ਕਰਵਾਉਣ ਦੇ ਲਈ ਲੈ ਕੇ ਜਾਂਦੀ ਹੈ ਕਿ ਭਾਈ ਆਹ ਇੱਕ ਸੌਫਟਵੇਅਰ ਹੈ, ਮੈਂ ਡਾਊਨਲੋਡ ਕਰ ਲਿਆ ਸੀ, ਉਹ ਮੈਨੂੰ ਕਾਫੀ ਤੰਗ ਪਰੇਸ਼ਾਨ ਕਰ ਰਿਹਾ, ਇਹਨੂੰ ਥੋੜ੍ਹਾ ਠੀਕ ਕਰ ਦਿਓ। ਉਹ ਜਾਂਦੀ ਹੈ ਤੇ ਇਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਜੀ ਮੇਰਾ ਸਾਰਾ ਡਾਟਾ ਜਿੰਨਾ ਸੀਗਾ ਉਸ ਮੋਬਾਈਲ ਦੇ ਵਿੱਚ ਉਹ ਸਾਰਾ ਖਤਮ ਕਰ ਦਿੱਤਾ ਗਿਆ। ਤੇ ਉਹ ਕਹਿੰਦੀ ਹੈ ਜੀ ਮੈਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਅਤੇ ਇਸ ਮੋਬਾਈਲ ਵਾਲੇ ਦੇ ਖਿਲਾਫ ਪੁਲਿਸ ਨੇ ਕੋਈ ਜਿਹੜੀ ਉਹ ਕਾਰਵਾਈ ਨਹੀਂ ਕੀਤੀ ਸੀ। ਫਿਰ ਉਹ ਤ੍ਰਿਪੜੀ ਦੇ ਥਾਣੇ ਦੇ ਅੱਗੇ ਜਿਹੜਾ ਇਹਨੇ ਧਰਨਾ ਲਾ ਦਿੱਤਾ ਸੀ। ਹੁਣ ਆਮ ਆਦਮੀ ਪਾਰਟੀ ਨੇ ਇਹਨੂੰ ਕਿਹਾ ਕਿ ਇਹ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਚੁੱਕ ਰਹੀ ਹੈ। ਥਾਣੇ ਦੇ ਮੂਹਰੇ ਧਰਨਾ ਲਾਇਆ ਆਪਣਾ ਨਿੱਜੀ ਜਿਹਾ ਮਾਮਲਾ ਲੈ ਕੇ ਤੇ ਇਹ ਅੱਗੇ ਉੱਥੇ ਧਰਨੇ ਤੇ ਬਹਿ ਗਈ। ਇਹਨੂੰ ਧਰਨੇ ਦਾ ਦੇ ਕਰਕੇ ਕਿ ਇਹਨੇ ਤ੍ਰਿਪੜੀ ਥਾਣੇ ਦੇ ਅੱਗੇ ਧਰਨਾ ਲਾਇਆ ਉਸ ਬੀਬੀ ਨੇ, ਉਸ ਕਰਕੇ ਉਸ ਨੂੰ ਉਸਦੇ ਅਹੁਦੇ ਤੋਂ ਹਟਾਇਆ ਗਿਆ।
ਤੇ ਉਹਦੇ ਤੋਂ ਬਾਅਦ ਇਹਨੇ ਕੰਪਲੇਂਟ ਕਰ ਲਈ। ਕੰਪਲੇਂਟ ਕਿਹਦੇ ਤੇ ਕੀਤੀ, ਕੰਪਲੇਂਟ ਕਿਉਂ ਕੀਤੀ? ਕੰਪਲੇਂਟ ਕੀਤੀ ਉਹਨਾਂ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਦੇ ਪੁੱਤਰ ਰਾਹੁਲ ਸੈਣੀ ਤੇ ਤੇ ਕੁਝ ਹੋਰ ਬੰਦੇ ਉਹਨਾਂ ਦੇ ਨਾਲ ਹੈਗੇ ਆ, ਉਹਨਾਂ ਦੇ ਉੱਤੇ ਕੰਪਲੇਂਟ ਕਰਤੀ ਕਿ ਮੇਰਾ ਸਰੀਰਕ ਸ਼ੋਸ਼ਣ ਕੀਤਾ ਗਿਆ। ਹੁਣ ਜਦੋਂ ਅਦਾਲਤ ਦੇ ਵਿੱਚ ਇਹ ਮਾਮਲਾ ਪਹੁੰਚਿਆ, ਉੱਥੋਂ ਤੱਕ ਜੇ ਗੱਲ ਜਿਹੜੀ ਆ ਉਹ ਪਹੁੰਚ ਗਈ, ਤੇ ਫਿਰ ਇਹਨਾਂ ਨੂੰ ਆ ਗਿਆ ਭਾਈ ਨੋਟਿਸ। ਪਟਿਆਲਾ ਦੀ ਜ਼ਿਲ੍ਹਾ ਆਗੂ ਦੀ ਸ਼ਿਕਾਇਤ ਤੇ ਇਹਨਾਂ ਨੂੰ ਨੋਟਿਸ ਆ ਗਿਆ ਕਿ ਤੇਈ ਅਕਤੂਬਰ ਨੂੰ ਪੇਸ਼ ਹੋਵੋ। ਇਹ ਹੁਕਮ ਇਹਨਾਂ ਨੂੰ ਜਾਰੀ ਹੋ ਗਿਆ ਤੇ ਹੁਣ ਇਹ ਪੇਸ਼ ਹੋਣਗੇ ਤੇ ਉੱਥੇ ਜਾ ਕੇ ਆਪਣੀ ਸਫਾਈਆਂ ਦੇਣਗੇ। ਹਾਲਾਂਕਿ ਡਾਕਟਰ ਬਲਵੀਰ ਸਿੰਘ ਹੋਰਾਂ ਤੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਇਹ ਮਾਮਲਾ ਕੀ ਹੈ, ਤਾਂ ਉਹ ਕਹਿੰਦੇ ਕੁਝ ਨਹੀਂ, ਮੇਰੀ ਧੀਆਂ ਵਰਗੀ ਹੈ ਉਹ, ਮੈਂ ਤਾਂ ਇਦਾਂ ਦਾ ਕੁਝ ਨਹੀਂ ਕੀਤਾ, ਸਿਰਫ ਉਸ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਤੇ ਪਾਰਟੀ ਦੇ ਅਹੁਦੇ ਤੋਂ ਉਸ ਨੂੰ ਹਟਾ ਦਿੱਤਾ ਗਿਆ। ਤੇ ਉਹਦੀ ਉਹ ਨਾਰਾਜ਼ਗੀ ਜਿਹੜੀ ਹੈਗੀ ਹੈ, ਜਿਸ ਕਰਕੇ ਉਹ ਜੋ ਚੀਜ਼ਾਂ ਹੋਈਆਂ, ਉਹ ਸਵਾਲ ਇਹਦੇ ਵਿੱਚ ਇੱਕ ਗੁੰਝਲਦਾਰ ਬਣ ਗਿਆ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ, ਉਹਨੂੰ ਤਾਂ ਸਾਰਾ ਕੁਝ ਪਤਾ ਹੋਵੇਗਾ ਕਿ ਕੀ ਕੀਤਾ ਜਾਂਦਾ ਹੈ ਤੇ ਕੀ ਕੀ ਨਹੀਂ ਕੀਤਾ ਜਾਂਦਾ। ਡਾਟਾ ਜੇ ਡਿਲੀਟ ਹੁੰਦਾ ਹੈ ਤਾਂ ਡਾਟਾ ਰਿਕਵਰ ਕਰਨ ਦੇ ਲਈ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਅੱਜ ਕੱਲ੍ਹ ਤਾਂ ਸੌਫਟਵੇਅਰ ਬਹੁਤ ਆਏ ਹੋਏ ਆ, ਤੁਸੀਂ ਡਾਟਾ ਰਿਕਵਰ ਕਰ ਸਕਦੇ ਹੋ। ਆਨਲਾਈਨ ਤੁਹਾਨੂੰ ਬਹੁਤ ਸਾਰੇ ਸੌਫਟਵੇਅਰ ਮਿਲ ਜਾਂਦੇ ਆ, ਤੁਸੀਂ ਡਾਟਾ ਰਿਕਵਰ ਕਰ ਸਕਦੇ ਹੋ। ਕੀ ਉਸ ਮੋਬਾਈਲ ਦੇ ਵਿੱਚ ਕੁਝ ਇਦਾਂ ਦਾ ਸੀ ਜਿਸ ਨੂੰ ਜਾਣ ਬੁੱਝ ਕੇ ਡਿਲੀਟ ਕੀਤਾ ਗਿਆ? ਕੁਝ ਇਦਾਂ ਦਾ ਉਸ ਮੋਬਾਈਲ ਦੇ ਵਿੱਚ ਸੀ ਕਿ ਕੀ ਉਸ ਦੇ ਕਰਕੇ ਹੀ ਉਸਨੇ ਧਰਨਾ ਲਾਇਆ ਸੀ? ਵਰਨਾ ਤੁਹਾਡੇ ਮੋਬਾਈਲ 'ਚੋਂ ਡਾਟਾ ਚਲਾ ਗਿਆ ਹੋਵੇ, ਤੁਸੀਂ ਧਰਨਾ ਕਿੱਥੇ ਤੇ ਕਿਉਂ ਲਾਓਗੇ? ਤੁਸੀਂ ਉਹ ਚੀਜ਼ਾਂ ਜਿਹੜੀਆਂ ਨੇ ਉਹਦੇ ਦੁਕਾਨਦਾਰ ਦੇ ਨਾਲ ਸੌਰਟ ਆਊਟ ਕਰ ਲਓਗੇ। ਦੁਕਾਨਦਾਰ ਤੁਹਾਨੂੰ ਇੱਕ ਸੁਝਾਅ ਵੀ ਦਿੰਦਾ ਹੈ ਕਿ ਇਦਾਂ ਜਿਹੜੀਆਂ ਚੀਜ਼ਾਂ ਜਾਂ ਕੋਈ ਡਾਟਾ ਡਿਲੀਟ ਹੁੰਦਾ ਹੈ ਤਾਂ ਉਹ ਰਿਕਵਰ ਵੀ ਕੀਤੀਆਂ ਜਾ ਸਕਦੀਆਂ ਨੇ। ਕੁਝ ਕੁ ਡਾਟਾ ਤਾਂ ਕਈ ਵਾਰੀ ਰਿਕਵਰ ਹੋ ਜਾਂਦਾ ਹੈ, ਪਰ ਕਈ ਵਾਰੀ ਕੋਈ ਡਾਟਾ ਰਿਕਵਰ ਨਹੀਂ ਵੀ ਹੁੰਦਾ। ਅੱਜ ਕੱਲ੍ਹ ਤਾਂ ਫਿਰ ਤੁਹਾਡਾ ਡਾਟਾ ਆਨਲਾਈਨ ਵੀ ਹੁੰਦਾ ਕਈ ਵਾਰੀ ਚੜ੍ਹਿਆ, ਕਈ ਵਾਰੀ ਕੋਈ ਫੋਟੋਜ਼ ਜਾਂ ਕੋਈ ਵੀਡੀਓਜ਼ ਨੇ ਉਹ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਨੇ ਤੇ ਤੁਸੀਂ ਉੱਥੋਂ ਵੀ ਉਹਨਾਂ ਨੂੰ ਰਿਕਵਰ ਕਰ ਸਕਦੇ ਹੋ। ਤੁਹਾਨੂੰ ਉੱਥੋਂ ਤੁਹਾਡੀਆਂ ਫੋਟੋਜ਼, ਤੁਹਾਡੀਆਂ ਵੀਡੀਓਜ਼ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ। ਕੀ ਉਹ ਵੀਡੀਓਜ਼, ਕੀ ਉਹ ਫੋਟੋਆਂ ਕੁਝ ਇਹੋ ਜਿਹੀਆਂ ਸੀ ਜਿਹੜੀਆਂ ਇਸ ਮਾਮਲੇ ਦੇ ਨਾਲ ਜੁੜੀਆਂ ਸੀ, ਜਾਂ ਇਸ ਕਰਕੇ ਇੰਨਾ ਵੱਡਾ ਸਿਆਪਾ ਪੈ ਗਿਆ? ਕਿਉਂਕਿ ਉਹ ਮਹਿਲਾ ਆਗੂ ਕਹਿੰਦੀ ਹੈ ਕਿ ਸ਼ੋਸ਼ਣ ਵਾਲਾ ਮਾਮਲਾ ਪਹਿਲਾਂ ਆ, ਵੀਡੀਓਜ਼ ਜਾਂ ਜੋ ਚੀਜ਼ਾਂ ਉਸ ਸਮੇਂ ਵਾਪਰੀਆਂ ਮੋਬਾਈਲ ਵਾਲੇ ਦੇ ਕਹਿਣ ਦੇ ਹਿਸਾਬ ਦੇ ਨਾਲ ਕਿ ਮੋਬਾਈਲ ਵਾਲੇ ਜਿਹੜੇ ਹੁੰਦੇ ਆ ਕਿ ਉਹ ਚੀਜ਼ਾਂ ਬਾਅਦ ਚ ਹੋਈਆਂ ਨੇ, ਜੋ ਵੀ ਉਸ ਤੇ ਘਟਨਾਕ੍ਰਮ ਹੁੰਦਾ ਹੈ, ਪਰ ਉਹਦਾ ਸਰੀਰਕ ਸ਼ੋਸ਼ਣ ਉਸ ਮੋਬਾਈਲ ਵਾਲੀ ਗੱਲ ਤੋਂ ਪਹਿਲਾਂ ਦਾ ਚੱਲ ਰਿਹਾ ਹੈ।
ਪਹਿਲਾਂ ਵੀ ਇਹਦੀ ਸ਼ਿਕਾਇਤ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਮੰਤਰੀ ਦੇ ਦਬਾਅ ਕਰਕੇ ਉਸ ਮਹਿਲਾ ਦੀ ਜਿਹੜੀ ਸ਼ਿਕਾਇਤ ਸੀ ਉਹ ਅੱਗੇ ਨਹੀਂ ਤੁਰ ਰਹੀ ਸੀ। ਫਿਰ ਕੀ ਇਹ ਮੰਨ ਲਿਆ ਜਾਵੇ ਕਿ ਬੀਬੀ ਮੋਬਾਈਲ ਦੇ ਵਿੱਚੋਂ ਉਹ ਵੀਡੀਓਜ਼, ਕੋਈ ਉੱਦਾਂ ਦੀ ਫੋਟੋ ਉਹ ਕਾਪੀ ਕਰਵਾ ਕੇ ਅੱਗੇ ਤੋਰਨਾ ਚਾਹੁੰਦੀ ਸੀ, ਕਿਸੇ ਪੋਲੀਟੀਕਲ ਬੰਦੇ ਨੂੰ ਦੇਣਾ ਚਾਹੁੰਦੀ ਸੀ? ਜਿੱਦਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਕੋਲ ਪੈਨ ਡਰਾਈਵ ਪਹੁੰਚ ਜਾਂਦੀ ਆ, ਸੁਖਪਾਲ ਸਿੰਘ ਖਹਿਰਾ ਦੇ ਕੋਲ ਪੈਨ ਡਰਾਈਵ ਪਹੁੰਚ ਜਾਂਦੀ ਆ ਤੇ ਫਿਰ ਉਹ ਪ੍ਰੈਸ ਕਾਨਫਰੰਸਾਂ ਕਰਦੇ ਆ ਉਹਨੂੰ ਲੈ ਕੇ, ਜਾਂ ਉਹ ਸੋਸ਼ਲ ਮੀਡੀਆ ਦੇ ਉੱਤੇ ਕੋਈ ਫੋਟੋ ਪਾ ਦਿੰਦਾ ਹੈ ਉਹਨੂੰ ਲੈ ਕੇ, ਜਾਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਦਾਂ ਦੇ ਬਹੁਤ ਸਾਰੇ ਮਾਮਲੇ ਆਪਾਂ ਅਕਸਰ ਦੇਖਦੇ ਹਾਂ। ਉੱਥੇ ਜਾ ਕੇ ਪੰਗਾ ਪੈ ਗਿਆ ਜਦੋਂ ਉਹਨੇ ਮੋਬਾਈਲ ਵਾਲੇ ਨੇ ਦੇਖਿਆ ਹੋਵੇਗਾ ਕਿ ਗੱਲ ਤਾਂ ਕਿਸੇ ਹੋਰ ਪਾਸੇ ਨੂੰ ਜਾ ਰਹੀ ਹੈ ਤੇ ਗੱਲਾਂ ਕਿਤੇ ਹੋਰ ਪਾਸੇ ਹੀ ਨਾ ਪਹੁੰਚ ਜਾਣ। ਸੋ ਮਾਮਲਾ ਖਾਸਾ ਗੁੰਝਲਦਾਰ ਹੁਣ ਬਣ ਗਿਆ ਹੈ। ਵੈਸੇ ਫਿਰ ਮੈਂ ਕਹਿਣਾ ਚਾਹੁੰਦਾ ਕਿ ਡਾਕਟਰ ਬਲਵੀਰ ਸਿੰਘ ਹੋਰੀ ਬੜੇ ਵਧੀਆ ਤੇ ਸੋਬਰ ਜਿਹੇ ਇਨਸਾਨ ਹਨ, ਕਦੇ ਵੀ ਉਹਨਾਂ ਦੇ ਉੱਤੇ ਇਦਾਂ ਦਾ ਕੋਈ ਵੀ ਕੇਸ ਪਹਿਲਾਂ ਨਹੀਂ ਪਿਆ। ਹੁਣ ਅਸਲ ਹਕੀਕਤ ਕੀ ਹੈ ਇਹ ਅਦਾਲਤ 'ਚ ਪਤਾ ਲੱਗੇਗਾ, ਕਿਉਂਕਿ ਉਹਨਾਂ ਨੇ ਵੀ ਕਹਿਤਾ ਕਿ ਭਾਈ ਆਪਾਂ ਤਾਂ ਅਦਾਲਤ 'ਤੇ ਜਾ ਕੇ ਜਵਾਬ ਦੇਵਾਂਗੇ। ਕੀ ਸੱਚ ਆ, ਕੀ ਝੂਠ ਆ, ਇਸ ਮਾਮਲੇ ਦੀ ਹੁਣ ਕਿਵੇਂ ਜਾਂਚ ਕਰਵਾਈ ਜਾਂਦੀ ਹੈ, ਕਿੱਦਾਂ ਮਾਮਲਾ ਅੱਗੇ ਵੱਧਦਾ ਹੈ, ਇਹ ਦੇਖਣਾ ਹੋਵੇਗਾ। ਪਰ ਇਹ ਸਵਾਲ ਲਾਜ਼ਮੀ ਤੌਰ ਤੇ ਇਸ ਸਰਕਾਰ ਤੇ ਉੱਠੇਗਾ ਕਿ ਜੇ ਪਠਾਨ ਮਾਜਰਾ ਤੇ ਆਰੋਪ ਲੱਗਦੇ ਆ ਤੇ ਮਾਮਲਾ ਦੇਖੋ ਕਿੱਥੋਂ ਤੱਕ ਪਹੁੰਚ ਜਾਂਦਾ ਆ, ਤੇ ਜੇ ਮੰਤਰੀ ਤੇ ਆਰੋਪ ਲੱਗਦੇ ਆ ਤੇ ਅਜੇ ਤੱਕ ਠੰਡ ਠੰਡੌਲਾ ਆ, ਉਹ ਅਦਾਲਤ ਦੀ ਸ਼ਰਨ ਦੇ ਵਿੱਚ ਜਾਂਦੇ ਆ ਤੇ ਤਾਂ ਜਾ ਕੇ ਜਿਹੜਾ ਮਾਮਲਾ ਹੈ ਉਹ ਅੱਗੇ ਤੁਰਦਾ ਆ। ਹੁਣ ਇੱਥੋਂ ਤੱਕ ਇਹ ਗੱਲ ਪਹੁੰਚ ਗਈ ਆ ਕਿ ਫਿਲਹਾਲ ਦੇਖਣਾ ਹੋਵੇਗਾ। ਪਰ ਉਧਰ ਪਠਾਨ ਮਾਜਰਾ ਦੇ ਮਾਮਲੇ ਦੀ ਵੀ ਨਾਲ ਹੀ ਗੱਲ ਕਰ ਲਈਏ ਤਾਂ ਪਠਾਨ ਮਾਜਰਾ ਦੇ ਕੇਸ ਦੇ ਵਿੱਚ ਵੀ ਸੁਣਵਾਈ ਹੋਈ ਹੈ ਉਹਨਾਂ ਦੀ ਅਗਾਊਂ ਜ਼ਮਾਨਤ ਦੀ, ਤੇ ਇਸ ਸੁਣਵਾਈ ਦੇ ਉੱਤੇ ਪਟਿਆਲਾ ਦੀ ਜਿਹੜੀ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਦੇ ਵਿੱਚ ਅੱਗੇ ਛੇ ਤਰੀਕ ਪਾ ਦਿੱਤੀ ਗਈ ਹੈ। ਬਹਿਸ ਮੁਬਾਸਾ ਕਹਿੰਦੇ ਦੋ ਢਾਈ ਘੰਟੇ ਬਹੁਤ ਚੱਲਦਾ ਰਿਹਾ, ਦੋਨਾਂ ਧਿਰਾਂ ਦੇ ਦਰਮਿਆਨ ਕਾਫੀ ਗੱਲਬਾਤ ਹੋਈ ਤੇ ਫਿਰ ਛੇ ਤਰੀਕ ਦੀ ਹੁਣ ਸੁਣਵਾਈ ਆ, ਛੇ ਅਕਤੂਬਰ ਦੀ। ਦੇਖਦੇ ਆ ਕੀ ਕੁਝ ਨਿਕਲਦਾ ਆ। ਜਿਹੜੀ ਇਹਨਾਂ ਦੀ ਪਤਨੀ ਤੇ ਇੱਕ ਪਾਈ ਸੀਗੀ ਪਟੀਸ਼ਨ ਪਠਾਨ ਮਾਜਰਾ ਦੀ ਪਤਨੀ ਸਿਮਰਨਜੀਤ ਕੌਰ ਨੇ ਕਿ ਮੈਨੂੰ ਨਜ਼ਰਬੰਦ ਕੀਤਾ ਗਿਆ ਬਿਨਾਂ ਕਿਸੇ ਮਾਮਲੇ ਦੇ, ਸੋ ਉਹ ਪਟੀਸ਼ਨ ਦੇ ਉੱਤੇ ਸੁਣਵਾਈ ਵੀ ਦੂਜੀ ਕੋਰਟ ਜਿਹੜੀ ਆ ਪਟਿਆਲੇ ਦੀ, ਉੱਥੇ ਛੇ ਤਰੀਕ ਨੂੰ ਹੀ ਉਸ ਮਾਮਲੇ ਤੇ ਸੁਣਵਾਈ ਹੋਣੀ ਆ।
ਤੇ ਦੋਨਾਂ ਮਾਮਲਿਆਂ ਦੇ ਨਤੀਜੇ ਛੇ ਤਰੀਕ ਨੂੰ ਹੀ ਨਿਕਲ ਕੇ ਸਾਹਮਣੇ ਜਿਹੜੇ ਆ ਉਹ ਆਉਣਗੇ। ਹੁਣ ਉਸ ਸਮੇਂ ਕੀ ਹਾਲਾਤ ਬਣਨਗੇ, ਕੀ ਉਹਨਾਂ ਦੇ ਜਿਹੜੇ ਨਤੀਜੇ ਆ ਉਹ ਉਹਨਾਂ ਦੇ ਪੱਖ ਦੇ ਵਿੱਚ ਭੁਗਤਦੇ ਆ ਜਾਂ ਉਹਨਾਂ ਦੇ ਖਿਲਾਫ ਹੁੰਦੇ ਆ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਡਾਕਟਰ ਬਲਵੀਰ ਸਿੰਘ ਦੇ ਉੱਤੇ ਜੋ ਨਵਾਂ ਕੇਸ ਚੱਲਿਆ ਹੈ, ਇਹ ਵੀ ਕਾਫੀ ਦੇਖਣ ਵਾਲਾ ਹੋਵੇਗਾ ਕਿ ਅੱਗੇ ਗੱਲ ਕਿੱਦਾਂ ਚੱਲਦੀ ਹੈ।